ਸਤਿ ਸ੍ਰੀ ਅਕਾਲ ਜੀ। ਅੱਜ ਦੀ ਨਵੀਂ ਵੀਡੀਓ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਯਾਨੀ ਕਿ ਮੰਜੂਕੇ ਵੱਜਦੇ ਆ ਗੱਗੇ ਦੇ ਘਰੋਂ। ਕਬੱਡੀ ਵਾਲੇ ਗਰਾਊਂਡ ਕੋਲੇ ਘਰ ਆ ਬਾਈ ਦਾ। ਬਾਕੀ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਆ। ਚੰਗਾ ਚੰਗਾ ਲੇਵਾ ਲੱਗਿਆ ਗਾਂ ਨੂੰ, ਅੰਡਰ ਵੀ ਚੰਗਾ, ਲਿਓਟੀ ਬਹੁਤ ਸੋਹਣੀ ਲੱਗੀ ਹੋਈ ਹੈ, ਚੰਗਾ ਵਜਨ ਹੈਗਾ। ਬਾਬਾ, ਕਿੰਨੇ ਦਿਨ ਹੋ ਗਏ ਸੂਈ ਨੂੰ ਗਾਂ ਨੂੰ?
ਪਰਸੋਂ ਹੀ ਸੂਈ ਹੈ, ਚੌਥੇ ਖਣੀ ਪਰਸੋਂ ਹੀ, ਬਸ ਪਰਸੋਂ ਹੀ।
ਠੀਕ ਹੈ ਬਾਬਾ, ਕਿੰਨਾ ਦੁੱਧ ਹੈ ਇਸ ਟਾਈਮ ਗਾਂ ਥੱਲੇ?
14-15 ਲੀਟਰ ਦੇਊ ਭਾਈ ਦੁੱਧ।
ਤਿਆਰ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਬਾ?
ਪਰਸੋਂ ਸੂਈ ਹੈ।
ਪਰਸੋਂ ਸੂਈ ਹੈ। ਮਗਰ ਬੱਚਾ ਕੀ ਆ ਵਾ?
ਬੱਚਾ।
ਅੱਛਾ, ਠੀਕ ਹੈ। ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਲੰਮੀ ਤੇ ਲੈਂਥ, ਚੰਗਾ ਅੰਡਰ ਲੱਗਿਆ ਹੋਇਆ, ਖੁੱਲਾ ਦੁੱਧ ਪਾਉਣ ਵਾਲੀ ਗਾਂ ਹੈ। ਜਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ, ਉੱਪਰ ਆਪਾਂ ਬਾਈ ਦਾ ਨੰਬਰ ਦੇ ਦਿਆਂਗੇ। ਅੱਗੇ ਪਸ਼ੂ ਰੱਖੇ ਹੋਏ ਆ, ਠੰਡੀ ਸੀਲ, ਚੰਗਾ ਲੰਮਾ ਥਣ ਲੱਗਿਆ ਹੋਇਆ। ਦੇਖੋ ਮਿੱਤਰੋ, ਚੰਗੀ ਲਿਓਟੀ ਤਿਆਰ ਕਰੀ ਹੋਈ ਆ ਮਿੱਤਰੋ, ਦੁੱਧ ਦੇ ਵਿੱਚ ਪੈਸੇ ਪੂਰੇ ਕਰਨ ਵਾਲੀ ਗਾਂ ਹੈ। ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਕਬੱਡੀ ਵਾਲੇ ਗਰਾਊਂਡ ਕੋਲੇ ਘਰ ਆ। ਬਾਈ ਦਾ ਨਾਂ ਗੱਗਾ ਗਾ, ਵੈਸੇ ਮੰਜੂਕੇ ਕਹਿ ਦਿੰਨੇ ਆਪਾਂ ਇਹਨਾਂ ਨੂੰ। ਜਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ, ਸੰਪਰਕ ਕਰਨਾ। ਕਿੰਨਵੇਂ ਸੂਏ ਗਾਂ ਬਾਬਾ ਇਹ?
ਚੌਥਾ, ਤੀਜਾ ਚੌਥਾ ਸੂਆ, ਚੌਥਾ ਸੂਆ ਹੋਊ।
ਠੀਕ ਹੈ ਬਾਬਾ, ਚੰਗੀ ਹੈ, ਪਲੀ ਹੋਈ ਹੈ ਗਾਂ ਵਧੀਆ, ਹਨਾ?
ਹਾਂ।
ਠੀਕ ਹੈ, ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਜੀ। ਜੇ ਵੀਡੀਓ ਆਪਣੀਆਂ ਚੰਗੀਆਂ ਲੱਗਦੀਆਂ ਹੁੰਦੀਆਂ ਦੋਸਤੋ, ਤਾਂ ਪੇਜ ਨੂੰ ਫੋਲੋ ਕਰ ਲਿਆ ਕਰੋ। ਧੰਨਵਾਦ।